thank mm -hmm. you ਦੇ ਆ ਗਏ ਓਏ ਆ ਵੈ ਗਿਆ ਇਧਰ ਨੂੰ ਮੂੰਹ ਕਰ ਲਾ ਆ ਪੰਜਾਬੀ ਆ ਗਏ ਓਏ ਅਨੰਤ ਵੀਰੇ ਸਾਸਰੀ ਕਾਲ ਲੈ ਵੇ ਕ੍ਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ ਉਧਰ ਕ੍ਰਿਸ਼ਮਾ ਗੂਰ ਕਹਿੰਦੀ ਦਸਾਂਜਾ ਵਾਲਿਆ ਹੌਲੀ ਹੌਲੀ ਲੈ ਵੇ ਕਿਆਰਾ ਕਟਰੀਨਾ ਕਹਿੰਦੀ ਆ ਡੂ ਯੂ ਨੋ ਡੂ ਯੂ ਨੋ ਔਰ ਦਸਾਂਜਾ ਵਾਲਾ ਕਹਿੰਦਾ ਬੇਬੀ ਆਈ ਨੋ ਆਈ ਨੋ ਔਰ ਰੀਆ ਜੀ ਹੈਪੀ ਬਰਥਡੇ ਲੈ ਵੇ ਦਸਾਂਜਾ ਵਾਲੇ ਨੇ ਸੁਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕਤੇ ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ ਉਧਰ ਦਸਾਂਜਾ ਵਾਲਾ ਨਹੀਂ ਭੰਗੜਾ ਪਾਉਣਾ ਹਟਦਾ ਤੇ ਸੈ ਦੰਨਿਆ ਬੰਡ ਤੇ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾਰਾਸੀ ਨੂੰ ਕੀ ਹੋ ਗਿਆ ਔਖਾ ਚਲਾ ਫੋਟੋ ਬਣਾਦਾ ਰੀਲ ਬਈ ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ ਆ ਗਏ ਨੇ ਆ ਜਫੀਆਂ ਪੈ ਗਿਆ ਓਏ ਹਾਈ ਹੋਏ ਦਸਾਂਝ ਆਲੇ ਪੈ ਗਈਆਂ ਜਫੀਆਂ ਚਲ ਠੀਕ ਹੈ ਆ ਲੈ ਬਈ ਬਾਜ-ਬਾਹ ਪੈ ਗਈਆਂ ਨੱਚ ਰਹੇ ਆ ਆ ਬਹੁਤ ਵਧੀਆ ਮਾਹੌਲ ਬਣਿਆ ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ ਆ ਤੇਰੀ ਕਰਦੇ ਆਗੇ ਵੱਟ ਲਾਵੇ ਕ੍ਰੀਨਾ ਜੀ ਕਹਿੰਦੇ ਆ ਚੱਕ ਚੁੰਮਾ ਪਤਾ ਨਹੀਂ ਬੀਰਵਾਰਾ ਪਤਾ ਨਹੀਂ ਚੁੰਮਾ ਲਾਵੇ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ ਅੱਜ ਤੇ ਜਫੀਆਂ ਤੇ ਜਫੀਆਂ ਹੋਈਆਂ ਪਈਆਂ ਨੇ ਸਾਂਝ ਆਲੇ ਆ ਚੱਕ ਦੇ ਏ ਹਾਈ ਓਏ ਲਾਵੇ ਅ ਰਾਧਕਾ ਜੀ ਦੇ ਪਿੱਛੇ ਮੈਂ ਕਿਹਾ ਮੇਰੇ ਸਰਦਾਰ ਦੇਖੋ ਖੜਾ ਆਹ ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣਾ ਵੀਰਾ ਆਏ ਹਾਏ ਵਾਟ ਇਜ਼ ਯੂਰ ਮੋਬਾਈਲ ਨੰਬਰ ਵਾਟ ਯੂਰ ਸਟਾਈਲ ਨੰਬਰ ਸਾਂਝਾ ਆ ਲਿਆ ਲੈ ਵੇ ਗੱਬਰੂ ਦੀ ਮਾਰ ਬਾਲੀਵੁੱਡ ਤੋਂ ਬਿਓਂਡ ਆ ਉਧਰ ਕਰੀਨਾ ਨਹੀਂ ਕਹਿੰਦੇ ਮੈਨੂੰ ਨਹੀਂ ਪਤਾ ਆਹ ਚੱਕ ਚੁੰਮਾ ਪਤਾ ਨਹੀਂ ਵੀਰਵਾਰਾ ਪਤਾ ਨਹੀਂ ਚੁੰਮਾ ਓਏ